ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੁਹਾਨੂੰ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਈ, ਠੀਕ ਠਾਕ।
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਕਰੀ
ਨਾ ਭਾਈ ਡਿਪਟੀ ਜੀ, ਪਿੰਡ ਚੱਕ ਜੀ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ। ਤੇ ਹੈਗਾ ਜੀ ਮੋਬਾਈਲ ਨੰਬਰ 9781984725 ਜੀ ਭਾਜੀ।
ਤੇ ਫੋਨ ਨੰਬਰ ਬੋਲ ਦਿਓ। ਠੀਕ ਹੈ।
ਹਾਂਜੀ ਹਾਂਜੀ।
ਤੇ ਕਿੱਧਰੋਂ ਸ਼ੁਰੂ ਕਰਨਾ ਜੀ ਫਿਰ?
ਆਹ ਭਾਜੀ ਵਿਖਾਈਏ ਪਹਿਲਾਂ ਮੱਝ।
ਠੀਕ ਹੈ, ਇੱਥੋਂ ਸ਼ੁਰੂ ਕਰ ਲੈਂਦੇ ਹਾਂ।
ਹਾਂਜੀ ਹਾਂਜੀ।
ਦੱਸ ਦਿਓ ਇਹਦੇ ਬਾਰੇ।
ਇਹ ਭਾਜੀ ਘਰ ਵਾਲੇ ਦੇ ਪਹਿਲਾ ਸੂਆ ਵੈਸੇ ਆਂਦੇ ਜੀ, ਅਸੀਂ ਦੂਜਾ ਸੂਆ ਕਹਿ ਕੇ ਲਈ ਜੀ।
ਹਾਂਜੀ, ਠੀਕ ਹੈ।
ਤੇ ਝੋਟੀ ਵਿਖਾ ਦਿਓ ਕਿੱਦਾਂ ਦੀ ਆ।
ਤੇ ਦੁੱਧ ਇਹਦੇ ਕੋਲ?
ਇੱਧਰ ਇਹਦਾ ਭਾਜੀ ਮਰ ਗਿਆ ਜੇ ਬੱਚਾ, ਬੱਚਾ ਮਰ ਗਿਆ ਜੇ।
ਅੱਛਾ
ਇਹਨੂੰ ਭਾਜੀ ਪੂਰੇ ਅੱਜ 28 ਦਿਨ ਮੱਝ ਸੂਈ ਨੂੰ ਹੋਏ ਜੇ, 28 ਦਿਨ ਪ੍ਰੋਪਰ ਹੋਏ ਆ ਭਾਜੀ।
ਅੱਛਾ।
ਪਹਿਲੀ ਤਰੀਕ ਨੂੰ ਗਏ ਹਾਂ ਆਪਾਂ ਉੱਥੇ, ਜਿੱਦਣ ਮੱਝ ਅਸੀਂ ਵੇਖੀ ਉਦਣ ਮੱਝ ਸੂਈ ਸੀ।
ਹੂੰ ਹੂੰ। ਅੱਛਾ।
ਉਧਰ ਭਾਜੀ ਲਾਗੇ ਮੇਲਾ ਸੀ ਤੇ ਉਹ ਵੀਰ ਨਾ ਮੇਲੇ 'ਚ ਮਿਲਿਆ ਵੀ ਮੱਝ ਵੇਚਣੀ ਸੀ। ਉਦਣ ਮੁੱਲ ਭਾਜੀ ਵੱਧ ਕਰਦਾ ਸੀ ਝੋਟੀ ਦਾ।
ਹਾਂਜੀ ਹਾਂਜੀ। ਅੱਛਾ।
ਹਾਂਜੀ ਹਾਂਜੀ। ਤੇ ਬੱਚਾ ਇਹਦਾ ਆਪਾਂ ਵੇਖਿਆ ਹੈ, ਤੇ ਬੱਚਾ ਭਾਜੀ ਸਾਡੇ ਕੋਲ ਹਿਸਾਬ ਨਾਲ ਇਹਦਾ ਮਰਿਆ ਜੀ, ਅਸੀਂ ਲੈਂਦਾ ਸੀ ਨਾਲ ਤੇ ਮਰ ਗਿਆ ਭਾਜੀ ਬੱਚਾ, ਸਾਡੇ ਕੋਲ ਮਰਿਆ ਬੱਚਾ।
ਠੀਕ ਹੈ। ਅੱਛਾ। ਠੀਕ ਹੈ।
ਵਿਖਾ ਦਿਓ ਇੱਕ ਵਾਰੀ ਝੋਟੀ ਕਿਸ ਤਰ੍ਹਾਂ ਦੀ ਆ।
ਤੇ ਦੁੱਧ ਉਤਰਾ ਕਿੰਨਾ ਹੋਣਾ ਇਹਦੇ ਕੋਲ?
ਦੁੱਧ ਭਾਜੀ ਇਹਦੇ ਕੋਲ 11 ਕਿਲੋ ਸੀ ਤੇ ਬੂਸ਼ੀ ਦੀ ਬਣਾਈ ਤੇ ਰਾਤੀ ਕੁੱਤੇ ਲੈ ਗਏ ਜੀ।
ਅੱਛਾ
ਹਾਂਜੀ ਜੀ, ਬੂਸ਼ੀ ਤੇ ਮਿਲਦੀ ਬੜੀ ਵਧੀਆ ਹੁੰਦਾ, ਡੰਗ ਟੀਕਾ ਲਵਾ ਸਕਦੀ ਆ। ਦੁੱਧ ਇਹਦੇ ਕੋਲ ਹੈਗਾ ਸੀ 11 ਲੀਟਰ, ਹੁਣ ਦਹਾਂ ਨਾ ਭਾਜੀ ਦਵਾਂਗੇ ਪੱਕਾ ਦੁੱਧ ਭਾਜੀ ਇਹਦੇ ਕੋਲ 11 ਕਿਲੋ ਸੀ।
ਅੱਛਾ। ਠੀਕ ਹੈ। ਅੱਛਾ
ਚਵਾਕ ਦੇ ਇੱਕ ਨੰਬਰ ਦਾ ਲੱਗਾ ਭਾਜੀ। ਨਾ ਥੋੜੀ ਜਿਹੀ ਆ ਵੇਖ ਲਓ ਬਾਈ ਵਿਖਾਉਂਦੀ ਝੋਟੀ, ਆ ਵੇਖ ਲਓ ਜਾਪਦਾ ਨਾ ਭਾਜੀ 19 21 ਦਾ।
ਅੱਛਾ। ਹਾਂਜੀ।
ਇਹ ਭਾਜੀ ਬੰਤੀ ਇਸ ਤਰ੍ਹਾਂ ਦੀ ਇਹਦੇ ਬਹਾਨੇ ਦੀ, ਬਹਾਨੇ ਦੀ ਬੰਤੀ ਇਸ ਤਰ੍ਹਾਂ ਦੀ ਆ, ਕਿਤੇ ਧਾਰ ਦਾ ਫਰਕ ਨਾ ਹੋਊਗਾ।
ਅੱਛਾ। ਥਣ ਪੂਰੇ ਆ।
ਮੈਂ ਨਾ ਭਾਜੀ ਜੇ ਹੁੰਦਾ ਤੇ ਆਪਾਂ ਤਾਂ ਵੀ ਕਹਿ ਦੇਣਾ, ਜਾਂ ਵੀਡੀਓ ਤੁਹਾਡੀ 'ਚ ਕਹਿ ਦੇਣਾ ਵੀ ਧਾਰ ਦਾ ਫਰਕ ਨਾ ਉਹ ਚੋ ਕੇ ਲੈ ਜੇ ਸਾਡੇ ਘਰੋਂ।
ਠੀਕ ਹੈ।
ਭਾਵੇਂ ਕੋਈ ਭਾਜੀ ਇਹਨੂੰ ਲੀਟਰ ਨਾਲ ਚੋਲੇ ਤੇ ਭਾਵੇਂ ਗੜਵੀ ਨਾਲ ਚੋਲੇ ਤੇ ਭਾਵੇਂ ਬਾਲਟੀ ਨਾਲ ਚੋਲੇ।
ਤੋਰੋ ਫਿਰ ਇੱਕ ਵਾਰੀ।
ਹਾਂਜੀ ਹਾਂਜੀ। 10 ਕਿਲੋ ਨਾ ਭਾਜੀ ਦਵਾਂਗੇ ਹੁਣ ਝੋਟੀ। ਇਧਰ ਇਹਨੂੰ 4 ਦਿਨ ਹੋ ਗਏ ਭਾਜੀ ਆਪਣੇ ਬਾਈ ਨੂੰ, ਅਸੀਂ ਚੋਣ ਡਏ ਉਦੋਂ ਦੀ। ਰਾਜੀ ਵੇਖੋ ਕਿੱਡੀ ਬੋਲਾ ਬੋਲਾ ਜਰਾ
ਬਾਕੀ ਉਤਰਾ ਇਹ ਰਾਜੀ ਆ, ਸਾਂਭੀ ਸੁੰਭੀ ਚੰਗੀ ਆ, ਪਿੱਠ ਪੁੜੇ ਤੋਂ ਚੰਗੀ ਆ। ਬਾਕੀ ਬਾਈ ਰੱਖਦੀ ਹੈ ਵੀਰ ਜੀ, ਉਹਨਾਂ ਨੇ ਪਹਿਲਾਂ ਹੀ ਦੱਸਿਆ ਆਪਾਂ ਨੂੰ, ਪਰ ਕਹਿੰਦੇ ਵੀ ਧਾਰਾਂ ਬਰਾਬਰ ਹੈ।
ਭਾਜੀ ਐਂ ਦੀ ਨਾ ਕੁੱਤਾ ਆ ਜਾਂਦਾ ਸਾਡੇ ਰਾਤੀ, ਬੁਸ਼ੀ ਲੈ ਗਿਆ ਕੁੱਤਾ।
ਠੀਕ ਹੈ।
ਉਹ ਤਰ੍ਹਾਂ ਬੁਸ਼ੀ ਤੇ ਬੜੀ ਸੋਹਣੀ ਮੈਂ ਝੋਟੀ ਮਿਲਦੀ ਜੀ, ਬੁਸ਼ੀ ਮੈਂ ਬਣਾਈ ਉਸ ਤਰ੍ਹਾਂ ਤੇ ਰਾਤੀ ਲੈ ਗਿਆ ਕੁੱਤਾ, ਰਾਤੀ ਛਾਲ ਭੁੱਜ ਗਿਆ ਰੱਸੋਂ ਦਾ ਤਰੇ।
ਠੀਕ ਹੈ। ਅੱਛਾ।
ਬਾਕੀ ਝੋਟੀ ਪੂਰੀ ਭਾਜੀ ਪਿੱਠ ਪੁੜੇ ਰਾਜੀ ਬੜੀ ਆ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਥਾਣ ਭਾਜੀ ਵਿਖਾਓ ਕਿਹੜਾ ਲੱਗਾ ਝੋਟੀ।
ਹਾਂ, ਦੇਖ ਸਕਦੇ ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਆ।
ਭਾਜੀ ਗਾੜ ਵੀ ਉਨੀ ਹੋਊ ਤੇ ਪਛਾੜ ਵੀ ਉਨੀ ਹੋਊ, ਥੋੜਾ ਬਹੁਤਾ ਭਾਵੇਂ ਗਾੜ 'ਚ ਫਰਕ ਹੋਵੇ।
ਤੇ ਮੁੱਲ ਫਿਰ ਇਹਦਾ?
ਹਾਂਜੀ, ਮੁੱਲ ਭਾਜੀ ਉਸ ਤਰ੍ਹਾਂ ਦੀ ਝੋਟੀ 80,000 ਦੀ ਜੇ ਬੱਚਾ ਨਾ ਮਰਦਾ ਤੇ।
ਹਾਂਜੀ।
ਮਹੀਨੇ ਖੰਡ ਦੀ ਭਾਜੀ ਸੂਈ ਆ, ਵੱਧ ਨਹੀਂ ਸੂਈ ਝੋਟੀ।
ਅੱਛਾ।
ਤੇ ਹੁਣ ਭਾਜੀ ਦੇ ਦਈਏ ਝੋਟੀ 70 ਤੇ 73,000 ਦੀ ਦੇ ਦਈਏ।
ਨਹੀਂ ਨਹੀਂ, ਪੂਰੇ 70 ਦੀ ਦੇ ਦਈਏ।
ਹਾਂਜੀ, 70 ਚੋਂ ਭਾਜੀ ਦੋ ਛੱਡਾਂਗੇ, 68 ਦੀ ਦੇ ਦਈਏ।
ਅੱਛਾ, 68,000 ਦੀ।
ਦੇ ਦਾਂਗੇ ਭਾਜੀ, 2000 ਹੋਰ ਛੱਡ ਦਾਂਗੇ, 66,000 ਦੀ ਭਾਜੀ ਦੇ ਦਾਂਗੇ।
ਅੱਛਾ, ਤੇ ਦੁੱਧ 10 ਲੀਟਰ ਘਰੋਂ ਚਵਾ ਕੇ ਦੋਗੇ?
ਹਾਂਜੀ ਹਾਂਜੀ, ਦੁੱਧ ਭਾਜੀ ਚੋ ਕੇ ਖੜੇ ਕੋਈ।
ਠੀਕ ਹੈ।
ਹਾਂਜੀ ਹਾਂਜੀ, ਹਾਂ ਨਾ ਭਾਜੀ ਝੋਟੀ 65,000 ਦੀ ਦੇ ਦਾਂਗੇ।
ਅੱਛਾ, 65 ਦੀ ਦੇ ਦੋਗੇ।
65,000 ਦੀ ਦੇ ਕੇ ਭਾਜੀ ਥੋੜਾ ਬਹੁਤਾ ਕਸਾਰਾ ਸਾਨੂੰ ਲੱਗਣ ਡਿਆ। ਬਾਕੀ ਝੋਟੀ 80,000 ਦੀ, ਬਾਕੀ ਤੁਹਾਨੂੰ ਪਤਾ ਬੱਚਾ ਤੇ ਕਿਸੇ ਕੋਲ ਵੀਰ ਕੋ ਮਰ ਸਕਦਾ ਜੀ।
ਅੱਛਾ। ਹਾਂਜੀ ਹਾਂਜੀ।
ਦਿਹਾੜੀ ਡੰਗ ਟੀਕਾ ਲਵਾ ਲੂਗੀ, ਮੁੜ ਕੇ ਪਹਾੜੇ ਤੇ ਵੀ ਆ ਸਕਦੀ ਜੀ।
ਠੀਕ ਹੈ।
ਚੋਣ ਭਾਜੀ ਕਿਤੇ ਇੱਕ ਨੰਬਰ ਦੀ ਲੱਗੀ ਝੋਟੀ।
ਤੇ ਹੁਣ ਆ ਜਿਹੜੀ ਇਹ ਵੀ ਬੱਚੇ ਤੋਂ ਬਿਨਾਂ ਹੀ ਆ?
ਇਹ ਵੀ ਭਾਜੀ ਬੱਚੇ ਤੋਂ ਬਿਨਾਂ ਹੀ ਜੀ।
ਠੀਕ ਹੈ।
ਹਾਂਜੀ, ਇਹ ਪਹਾੜੇ ਤੇ ਭਾਜੀ ਮਿਲਦੀ ਜੀ, ਪਹਾੜੇ ਤੇ ਭਾਜੀ ਮਿਲਦੀ ਜੇ।
ਅੱਛਾ, ਇਹ ਪਹਾੜੇ ਤੇ ਮਿਲਦੇ।
ਖੁੱਡਾ ਖਾਡਾ ਵਿਖਾ ਦਿਓ ਕਿੱਡੀ ਕਿੱਡੀ ਦੂਰ ਲੱਗਾ।
ਬਾਕੀ ਉਤਨਾ ਇਹ ਆ ਵੀ ਸਰੀਰੋਂ ਵੀ ਭਾਰੀ ਆ
ਮੈਂ ਨਾ ਭਾਜੀ ਮੂੰਹ ਵਿਖਾਓ ਕਿੱਡਾ ਤਗੜਾ ਦਾ।
ਤੇ ਗੋਲ ਸਿੰਗ ਦੀ ਮੱਝ ਆ ਜਿਹੜੀ ਬਿਲਕੁਲ।
ਹਾਂ, ਸੂਆ ਭਾਜੀ ਦਾ ਤੀਜਾ ਜੇ, ਪ੍ਰੋਪਰ ਤੀਜਾ ਸੂਆ ਜੇ।
ਅੱਛਾ।
ਇਹ ਨਾ ਭਾਜੀ ਚੈੱਕ ਮੈਂ ਕੱਲ ਕਰਾਈ ਜੇ, ਤੇ ਮੰਨ ਲਓ ਅੱਜ ਪੂਰੇ 40 ਦਿਨ ਘਰ ਵਾਲਿਆਂ ਦੇ ਚੈੱਕ ਕਰਾਈ, ਡਾਕਟਰ ਨੂੰ ਨਾ ਪ੍ਰੋਪਰ ਪਤਾ ਨਹੀਂ ਲੱਗਾ।
ਅੱਛਾ।
ਤੇ ਠੰਡਾ ਟੀਕਾ ਵੇ ਲਵਾਤਾ, ਸ਼ੱਕ ਦੇ ਵਿੱਚ ਆਈ ਜੇ ਤੇ ਆਪਾਂ ਗਰੰਟੀ ਨਹੀਂ ਕੋਈ ਦਿੰਦੇ।
ਅੱਛਾ।
ਘਰ ਵਾਲੇ ਵੀਰਾਂ ਨੇ ਆਖਿਆ ਵੀ ਮੱਝ ਸਾਡੀ ਸੂਣ ਵਾਲੀ ਆ।
ਹੁਣ ਦੁੱਧ ਕਿੰਨਾ ਉਤਰਿਆ ਇਹਦੇ ਕੋਲ?
ਦੁੱਧ ਭਾਜੀ ਇਹ ਕੋ 9 ਕਿਲੋ ਹੋਊ, 8 ਕਿਲੋ ਕਰਕੇ ਦੇਵਾਂਗੇ।
ਅੱਛਾ।
ਵਿਖਾਵਾ 9 ਦਾ ਹੀ ਆ, ਪਰ ਦੁੱਧ ਭਾਜੀ ਉਹ ਦੱਸਦੇ ਜਿਹੜਾ ਕਿਸੇ ਨੇ ਚੋ ਲੈਣਾ। 8 ਕਿਲੋ ਦੁੱਧ ਪੱਕਾ ਹੋਊਗਾ।
ਹਾਂਜੀ ਹਾਂਜੀ। ਤੋਰੋ ਫਿਰ ਇਹਨਾਂ ਵੀ ਇੱਕ ਵਾਰੀ।
ਬਾਕੀ ਢਾਂਚਾ ਢੂੰਚਾ ਬੜਾ ਤਗੜਾ ਮੈਂ ਦਾ।
ਬਾਕੀ ਉਤਰਾ ਇਹ ਆ ਵੀ ਸੱਜਰ ਚੰਗੇ ਦੁੱਧ ਵਾਲੀ ਹੋਊਗੀ।
ਭਾਜੀ 16 17 ਕਿਲੋ ਕਹਿੰਦੇ ਦੁੱਧ ਦਿੱਤਾ ਨੇ ਸੱਜਰ ਨੇ।
ਅੱਛਾ। ਠੀਕ।
4-5 ਮਹੀਨੇ ਦੀ ਭਾਜੀ ਮੈਂ ਸੂਈ ਹੈ।
ਠੀਕ ਆ।
ਹਾਂਜੀ ਹਾਂਜੀ,
ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਇਹਦੇ 'ਚ।
ਜ਼ਿਆਦਾ ਚਿਰ ਦੀ ਨਹੀਂ ਸੂਈ, 3.5 4 ਮਹੀਨੇ ਦੀ ਭਾਜੀ ਸੂਈ ਹੈ ਮੱਝ। ਅੱਛਾ,
ਤੇ ਬਾਕੀ ਗਾੜੀ ਵੀ ਬਣੀ ਆ, ਜੇ ਚੱਕ ਪਾਸ ਨਹੀਂ ਹੋਈ, ਸ਼ੱਕ 'ਚ ਆ ਹਜੇ।
ਠੰਡਾ ਟੀਕਾ ਲੱਗ ਗਿਆ ਵੈਸੇ। ਬਾਕੀ ਭਾਜੀ ਇਧਰ ਭਾਵੇਂ ਮੂੰਹ ਫੜ ਲਓ ਇਹਦਾ, ਹੈ ਠੰਡੀ ਬੜੀ, ਪੂਰੀ ਗਜਾਈ ਕਿਸੇ ਨੇ
ਠੀਕ ਆ। ਬਾਕੀ ਇਹ ਦੰਦ ਦੁੰਦ ਦੇਖ ਸਕਦੇ ਕਾਇਮ ਹੈ ਪੂਰੇ। ਭਾਰੇ ਪੱਲੇ ਦੀ ਮੱਝ ਆ ਜਿਹੜੀ, ਕੱਦ ਵਜਨ ਵੀ ਚੰਗਾ। ਬਾਕੀ ਇਹਦਾ ਥੱਲੇ ਹਵਾਨਾ ਜਿੰਨਾ ਵੀ ਆ ਸਫਾਈ ਜਿਹਾ।
ਭਾਜੀ, ਪੂਰੀ ਸੱਜਣਾ ਵਰਗੀ ਹੈ। 3.5 4 ਮਹੀਨਿਆਂ ਦੇ ਵੱਧ ਤੋਂ ਵੱਧ ਸੂਈ ਆ ਮਈ।
ਤੇ ਥਣ ਇਹਦੇ ਵੀ ਦੇਖ ਸਕਦੇ ਆ ਤੇ ਮਿਲਕ ਵੀ ਇਹਦੇ ਵੀ ਦੇਖ ਸਕਦੇ ਜੀ।
ਵੇਖ ਲਓ ਕਾਲੀ ਸ਼ਾਹ ਜੇ ਭਾਜੀ ਮਈ।
ਤੇ ਇਹਦਾ ਫਿਰ ਮੁੱਲ?
ਮੁੱਲ ਭਾਜੀ ਜੇ ਇਹਦਾ ਤੋਕੜ ਗੱਭਣ ਚੈੱਕ ਕਰਾਤੀ ਫਿਰ ਤੇ ਝੋਟੀ ਇਹ ਵੀ 80,000 ਦੀ ਵੇਚ ਦਿੱਤੀ ਏ, ਕਿਉਂਕਿ ਭਾਜੀ ਜਾਤ ਪਾਤ ਵਾਲੀ ਬੜੀ ਏ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹੁਣ ਭਾਜੀ ਦੇ ਦਈਏ ਆਪਾਂ ਹਾਂ ਨਾ ਹੀ ਇਹ ਵੀ 65 ਦੀ ਦੇ ਦਈਏ,
ਕੋਈ ਹਜ਼ਾਰ ਖੰਡ ਛੱਡ ਦਈਏ ਹੋਰ।
63 ਦੀ ਭਾਜੀ ਹਾਂ ਨਾ ਹੀ ਦੇਵਾਂਗੇ।
ਅੱਛਾ, 63,000 ਦੀ।
63,000 ਦੀ ਭਾਜੀ ਵਜਨ ਦੇ ਹਿਸਾਬ ਨਾਲ 57 58,000 ਦੀ ਤੇ ਮੈਂ ਉਤਰਾ ਹੀ ਆ। ਵੇਖ ਲਓ ਵਜਨ ਕਿੰਨਾ ਮੇਰਾ।
ਠੀਕ ਹੈ। ਬਾਕੀ ਚਲੋ ਇਹ ਆ ਵੀ ਇਹਦੇ ਕੱਦ ਵਜਨ ਦਾ ਵੀ ਮੁੱਲ ਪੈਣਾ ਹੈ।
ਬਾਕੀ ਜ਼ਿਆਦਾ ਭਾਜੀ ਫਾਲਤੂ ਮਾਸ ਨਹੀਂ, ਮੈਂ ਜਿਹੜਾ ਦੁੱਧ ਵਾਲੀ ਮਹੀਂ ਆ।
ਹਾਂਜੀ ਹਾਂਜੀ।
ਦੁੱਧ ਭਾਜੀ 10 ਕਿਲੋ ਹੀ ਮਹੀਂ ਕਰ ਜੂਗੀ ਦਿਹਾੜੀ ਕੋ ਸਾਂਭੂ ਨਾ ਤੇ ਦੁੱਧ 10 ਕਿਲੋ ਕਰ ਜੂ।
ਠੀਕ ਹੈ।
ਆਪਣੇ ਕੋ ਭਾਜੀ ਰਾਤੀ ਅਜੇ ਆਈ ਆ।
ਠੀਕ ਹੈ।
ਹਾਂਜੀ ਹਾਂਜੀ,
ਤੇ ਹੁਣ ਆ ਜਿਹੜੀ ਝੋਟੀ ਜੇ, ਇਹ ਸੱਜਰ ਸੂਈ ਜੇ, ਇਹਦਾ ਕੱਟਾ, ਉਹ ਕੱਟਾ ਹੈ ਤੇ ਇਸ ਤਰ੍ਹਾਂ ਹੀ ਬਹਿ ਜਾਣਾ।
ਆਹ ਝੋਟੀ ਭਾਜੀ, ਇਹਦਾ ਭਾਜੀ ਆਹ ਕੱਟਾ ਜੀ। ਇਹਦਾ ਭਾਵੇਂ ਭਾਜੀ ਭਾਵੇਂ ਇਸ ਤਰ੍ਹਾਂ ਬਹਿ ਜਾਓ, ਇਧਰ ਦੇਖੋ, ਇਸ ਤਰ੍ਹਾਂ ਭਾਵੇਂ ਬਹਿ ਜਾਓ, ਪੂਰੀ ਸੀਲ ਆ ਇਹਦੇ।
ਠੰਡੀ ਧੀਰੀ ਹੈ। ਸੂਆ ਇਹਦਾ?
ਇਹਦਾ ਭਾਜੀ ਦੂਜਾ ਸੂਆ ਜੀ।
ਅੱਛਾ
ਹਾਂ, ਕਿਸੇ ਨੇ ਸਾਂਭੀ ਨਹੀਂ ਮੱਝ, ਕੋਈ ਸਾਂਭ ਸੂੰਭ ਕੇ ਕੋਈ ਦੁੱਧ 8-9 ਕਿਲੋ ਨੇ ਚਵਾਈ ਜਾਣਾ ਜੀ।
ਅੱਛਾ ਅੱਛਾ,
ਹੁਣ ਭਾਜੀ ਛਾਂ ਤੋਂ ਥੋੜਾ ਜਿਹਾ ਅੰਦਰ ਹੀ ਆ। ਹਾਂਜੀ ਹਾਂਜੀ, ਛਾਂ ਤੋਂ ਅੰਦਰ ਹੀ ਆ, ਪੰਜਾਂ ਤੋਂ ਬਾਹਰ ਆ।
ਠੀਕ ਹੈ।
ਹਾਂਜੀ ਹਾਂਜੀ,
ਇਹ ਆ ਵੀ ਚਲੋ ਕਿਸੇ ਵੀਰ ਦਾ ਘਰ ਦਾ ਵਧੀਆ ਸਾਰੀ ਜਾਊਗੀ।
ਮੈਂ ਨਾ ਭਾਜੀ 8 ਕਿਲੋ ਦੁੱਧ ਦੇਣਾ, ਸੱਜਰ ਤੇ ਮੈਂ ਆ।
ਸੱਜਰ ਮੱਝ ਆ।
ਹਾਂ, 8 ਕਿਲੋ ਕੀ ਘੱਟ ਆਖੂਗਾ, ਝੁੱਟ ਵੇਖ ਸਿੰਗ ਸਿਰ ਦੀ ਸੋਹਣੀ ਲੱਗੀ ਬਾਕੀ।
ਠੀਕ ਹੈ।
ਹੁਣ ਭਾਜੀ ਜਿੰਨਾ ਮੌਕੇ ਤੇ ਅਸੀਂ ਉਨਾ ਦੱਸਿਆ ਜੀ।
ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ।
ਭਾਜੀ ਰਾਤ ਵੇਚਦੀ ਸੀ, ਉਹਨਾਂ ਨੂੰ ਕੀ ਪਾਤਾ ਲਿਆ ਕੇ, ਘਰ ਦੇ ਵਿੱਚੋਂ ਲਏ ਡੰਗਰ ਆਪਾਂ, ਕੋਈ ਸਾਂਭੂਗਾ ਤੇ ਦੁੱਧ 2-3 ਕਿਲੋ ਜਾ ਕੇ ਵਧਣਗੇ, ਘਟਦੇ ਨਹੀਂ ਆ।
ਹਾਂਜੀ ਹਾਂਜੀ, ਤੋਰੋ ਫਿਰ ਇੱਕ ਵਾਰੀ ਨਾ।
ਹਾਂਜੀ, ਆਹ ਬੱਚਾ ਜੀ ਭਾਜੀ 12 ਦਾ ਲਾ ਲਏ ਕੋਈ 13 ਦਾ ਲਾ ਲਿਆ, ਆਹ ਕੱਟਾ ਜੀ।
ਤਾਜ਼ਾ ਹੀ ਬੱਚਾ, ਬਿਲਕੁਲ ਕੂਲਾ ਕੂਲਾ ਬੱਚਾ ਆ।
ਹਾਂ, ਕੂਲਾ ਹੀ ਆ ਭਾਜੀ। ਭਾਵੇਂ ਭਾਜੀ ਇਹਦੇ ਇੱਥੇ ਬਹਿ ਜਾਓ, ਦੇਖੋ।
ਠੀਕ ਹੈ।
ਹਾਂਜੀ, ਠੰਡੀ ਧੀਰੀ ਭਾਜੀ, ਜਿਹੜਾ ਮਰਜ਼ੀ ਵੀਰ ਨੂੰ ਚੋਵੇ, ਠੰਡੀ ਮੈਂ ਆ।
ਬਾਕੀ ਇਹ ਆ ਵੀ ਹੈਗੀ ਠੰਡੀ ਧੀਰੀ ਆ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਭਾਜੀ ਜੇ ਇਹਦਾ ਦੁੱਧ ਲਿਆ ਕੇ ਵੇਚੀਏ ਤੇ ਭਾਵੇਂ 80,000 ਕਰਾ ਲਿਓ, ਤੇ
ਹਾਂਜੀ, ਹਾਂ, ਦੇਖ ਸਕਦੇ ਹਵਾਨੇ ਦਾ ਲਾਗੇ ਤੋਂ।
ਦੇ ਦਈਏ ਭਾਜੀ 66,000 ਦੀ,
ਨਹੀਂ ਕਰੀਏ ਕਿ ਮਾਨਤਾਨ
63 ਦੀ ਭਾਜੀ ਦੇ ਦਈਏ ਫਿਰ,
ਕੀ ਕਰਨਾ ਹੋਰ ਮਾਨਤਾਨ?
ਤੁਸੀਂ ਦੱਸ ਦਿਓ ਫਿਰ।
ਪੂਰੇ 60 ਦੀ।
ਭਾਜੀ 60 ਦੀ ਦੇ ਦਾਂਗੇ, ਪਰ ਹੋਰ ਨਾ ਵੀਰ ਕੋਈ ਤੰਗ ਕਰੇ।
ਅੱਛਾ,
60,000 ਦੀ ਮਹੀਂ ਦੇਵਾਂਗੇ। ਇਹਦਾ ਵੀ ਪਿੱਠ ਪੁੜਾ ਵਿਖਾ ਦਿਓ ਕਿੱਡਾ ਵਧੀਆ ਮਹੀਂ ਦਾ ਮਗਰੋਂ।
ਠੀਕ ਆ।
60,000 ਦੀ ਭਾਜੀ ਦੇਵਾਂਗੇ।
ਠੀਕ ਆ।
ਹਾਂਜੀ ਹਾਂਜੀ, ਬਾਕੀ ਕੋਈ ਫੋਨ ਲਾ ਲੇ, ਕੋਈ ਗੱਲ ਨਹੀਂ, ਥੋੜਾ ਬਹੁਤਾ ਤੇ ਗੁੰਜਾਇਸ਼ ਹੁੰਦੀ ਆ, ਕੋਈ ਨਹੀਂ ਕੱਢ ਦਾਂਗੇ।
ਤੇ ਬਾਕੀ ਠੀਕ ਆ।
ਹਾਂਜੀ ਜੀ,
ਤੇ ਬਾਕੀ ਚਲੋ ਇਹ ਆ ਵੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਸੱਲੀ ਕਰੇ ਭਾਜੀ ਕੋਈ।